ਦੀ ਛਵੀ ਨੂੰ ਖਰਾਬ ਕਰਨਾ ਉਹਦਾ ਮਕਸਦ ਦੇਖਿਆ ਗਿਆ।
ਜੀ।
ਜਦੋਂ ਕਿ ਬੁਨਿਆਦੀ ਤੌਰ ਦੇ ਉੱਤੇ ਦੇਖਿਆ ਜਾਵੇ ਕਿ ਐਮਰਜੈਂਸੀ ਸਤੱਤਰ ਚ ਉੱਨੀ ਸੌ ਸਤੱਤਰ ਦੀ ਹੈ ਤੇ ਉਸ ਤੋਂ ਸਤੱਤਰ ਤੋਂ ਲਾ ਕੇ ਚਾਰ ਸਾਲ ਚੁਰਾਸੀ, ਸੱਤ ਸਾਲ ਬਾਅਦ ਦਾ ਵਰਤਾਂਤ ਵੀ ਉਹਦੇ ਵਿੱਚ ਦਿਖਾਇਆ ਗਿਆ।
ਜੀ। ਜੀ ਜੀ।
ਇਹਦੇ 'ਚ ਅਸੀਂ ਇਹ ਸਮਝਦੇ ਸੀਗੇ ਕਿ ਉਹਦੀ ਮਾਨਸਿਕਤਾ ਸਿੱਖ ਵਿਰੋਧੀ ਹੈ, ਦੂਜੀ ਉਹਨੇ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨੀ ਇਹ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਕੁਝ ਉਹ ਟ੍ਰੇਲਰ ਦੇ ਵਿੱਚ ਆਇਆ, ਜਿਹਦੇ ਸਿੱਖਾਂ ਨੇ ਜਿਸ ਗੱਲ ਦਾ ਵਿਰੋਧ ਕੀਤਾ, ਉਹਨਾਂ ਦੀ ਭਾਵਨਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਦੇਸ਼ ਦੇ ਜਿਹੜਾ ਮੰਤਰਾਲਾ ਵਾ ਸਾਡਾ, ਜਿਹੜਾ ਬ੍ਰੌਡਕਾਸਟਿੰਗ ਮੰਤਰੀ ਹੈ, ਉਹਦੇ ਤੱਕ ਅਸੀਂ ਚਿੱਠੀ ਵੀ ਪਾਈ।
ਜੀ। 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 ਜੀ।
ਅਸੀਂ ਮਿਲਣ ਲਈ ਸਮਾਂ ਵੀ ਮੰਗਿਆ, ਚਲੋ ਉਹਨਾਂ ਨੇ ਸਮਾਂ ਨਹੀਂ ਦਿੱਤਾ।
ਠੀਕ ਹੈ ਜੀ।
ਫਿਰ ਅਸੀਂ ਜਿਹੜਾ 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 ਸਾਡਾ ਸੈਂਸਰ ਬੋਰਡ ਹੈ, ਉਹ ਤੋਂ ਨਾਲ ਵੀ ਪੱਤਰਾਚਾਰ ਸਾਡਾ ਹੋਇਆ।
ਜੀ।
ਅਸੀਂ ਉਹਨਾਂ ਨੂੰ ਬਕਾਇਦਾ ਸੀਡੀ ਭੇਜੀ ਕਿ ਆਹ ਚੀਜ਼ਾਂ ਜਿਹੜੀਆਂ ਇਤਰਾਜ਼ਯੋਗ ਨੇ, ਜਿਹੜੀਆਂ ਇਤਿਹਾਸ ਦਾ ਹਿੱਸਾ ਨਹੀਂ ਹੈ, ਤੇ ਇਸ ਚੀਜ਼ ਨਾਲ ਸਿੱਖਾਂ ਦੇ ਮਨ ਤੇ ਠੇਸ ਪਹੁੰਚਦੀ ਆ।
ਠੀਕ ਹੈ ਜੀ।
ਕਿੰਨੇ ਹਜ਼ਾਰਾਂ ਲੋਕਾਂ ਦਾ ਕਤਲੇਆਮ ਹੋਇਆ, ਦਿਨ ਦਿਹਾੜੇ ਹੋਇਆ, ਸਰੇ ਬਾਜ਼ਾਰ ਹੋਇਆ।
ਜੀ। ਜੀ।
ਤਾਂ ਉਹ ਤੁਸੀਂ ਵੇਖੋ ਕਿ ਸਿਰਫ ਇਹ ਗੱਲ ਕਹਿ ਕੇ ਗੱਲ ਖਤਮ ਕਰ ਦਿੱਤੀ ਗਈ ਕਿ ਜਦੋਂ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿਲਦੀ।
ਜੀ।
ਰਾਜੀਵ ਗਾਂਧੀ ਨੇ ਇਹ ਗੱਲ ਕਹਿ ਕੇ ਗੱਲ ਖਤਮ ਕਰਤੀ ਕਿ ਵੱਡਾ ਦਰਖਤ ਡਿੱਗਿਆ ਵਾ, ਇਸ ਕਰਕੇ ਧਰਤੀ ਹਿੱਲੀ ਆ, ਕੋਈ ਇਹਦਾ ਲੋਕਾਂ ਦੀ ਜਾਨ ਦਾ ਮੁੱਲ ਨਹੀਂ ਹੈਗਾ, ਕਿਉਂਕਿ ਕਿਉਂਕਿ ਉਹ ਸਿੱਖ ਸੀ।
ਜੀ। ਜੀ।
ਜਿਹੜਾ ਸੰਵਿਧਾਨ ਦੀ ਕਿਤਾਬ ਸਾਡੇ ਲਈ ਧਾਰਮਿਕ ਗ੍ਰੰਥ ਹੈ, ਪਰ ਉਸੇ ਸੰਵਿਧਾਨ ਦੇ ਅਨੁਕੂਲ ਚੱਲ ਕੇ ਜਿਹੜਾ ਹੋਇਆ ਜ਼ੁਲਮ, ਜ਼ਿਆਦਤੀ ਹੋਈ ਹੈ, ਉਸ ਗੱਲ ਨੂੰ ਲੈ ਕੇ ਖਾਲੜਾ ਸਾਹਿਬ ਨੇ ਜੋ ਗੱਲ ਕੀਤੀ ਹੈ, ਅੱਜ ਦੇਸ਼ ਦੇ ਲੋਕਾਂ ਨੂੰ ਸੰਵਿਧਾਨ ਦਾ ਰਾਖਾ ਸ਼ਹੀਦ ਐਲਾਨਣਾ ਚਾਹੀਦਾ।
ਜੀ। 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 ਜੀ।
ਭਾਵੇਂ ਕਿ ਸਿੱਖਾਂ ਦੇ ਉਹ ਸ਼ਹੀਦ ਨੇ, ਸਿੱਖਾਂ ਲਈ ਉਹ ਬਹੁਤ ਵੱਡੀ ਕੁਰਬਾਨੀ ਹੈ ਜਿਹੜੀ ਜਿਹੜੀ ਕਿਤੇ ਵੀ ਮਿਟਾਈ ਨਹੀਂ ਜਾ ਸਕਦੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ, kangana ranaut ਜੋ ਬੀਜੇਪੀ ਦੀ ਐਮਪੀ ਹੈ, ਉਸ ਦੀ ਫਿਲਮ ਐਮਰਜੈਂਸੀ ਪੂਰੇ ਭਾਰਤ ਵਿੱਚ ਰਿਲੀਜ਼ ਹੋ ਗਈ ਹੈ, ਲੇਕਿਨ ਪੰਜਾਬ ਵਿੱਚ ਕਾਫੀ ਪ੍ਰੋਟੈਸਟ ਫਿਲਮ ਦੇਖਣ ਨੂੰ ਮਿਲ ਰਹੇ ਨੇ। ਦੇਖਿਆ ਜਾ ਰਿਹਾ ਐਸਜੀਪੀਸੀ ਮੈਂਬਰ ਅਤੇ ਸਿੱਖ ਸੰਗਤਾਂ ਵੱਲੋਂ ਕਾਫੀ ਵਿਰੋਧ ਕੀਤਾ ਜਾ ਰਿਹਾ ਅਤੇ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇ ਸੰਬੰਧ ਵਿੱਚ ਇਹ ਪ੍ਰੋਟੈਸਟ ਕੀਤੇ ਜਾ ਰਹੇ ਨੇ, ਜਿੱਥੇ ਐਸਜੀਪੀਸੀ ਵੱਲੋਂ ਇੱਕ ਮੈਮੋਰੈਂਡਮ ਵੀ ਦਿੱਤਾ ਗਿਆ ਸੀ ਪੰਜਾਬ ਸਰਕਾਰ ਨੂੰ ਕਿ ਫਿਲਮ ਨਾ ਰਿਲੀਜ਼ ਹੋਣ ਦਿੱਤੀ ਜਾਵੇ ਤੇ ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇ। ਚਾਹੇ ਪੰਜਾਬ ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਲਏਗਾ, ਲੇਕਿਨ ਐਸਜੀਪੀਸੀ ਮੈਂਬਰਸ ਅਤੇ ਸਿੱਖ ਸੰਗਤਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ ਤੇ ਕਾਫੀ ਜ਼ਿਆਦਾ ਜੋ ਸਿਨੇਮਾ ਘਰ ਹੈ ਉਹਨਾਂ ਦੇ ਬਾਹਰ ਜਾ ਕੇ ਇਹ ਪ੍ਰੋਟੈਸਟ ਕੀਤਾ ਗਿਆ। ਤਾਂ ਕੀ ਕਾਰਨ ਸੀਗਾ ਪ੍ਰੋਟੈਸਟ ਕਰਨ ਦੇ ਅਤੇ ਕਿਉਂ ਇਹ ਫਿਲਮ ਨਹੀਂ ਰਿਲੀਜ਼ ਹੋਣ ਦਿੱਤੀ ਜਾ ਰਹੀ, ਇਸ ਦੇ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਰੇਵਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, kangana ranaut ਦੀ ਫਿਲਮ ਐਮਰਜੈਂਸੀ ਰਿਲੀਜ਼ ਹੋ ਰਹੀ ਹੈ ਜੀ, ਲੇਕਿਨ ਆਪਾਂ ਪੰਜਾਬ ਵਿੱਚ ਕਾਫੀ ਪ੍ਰੋਟੈਸਟ ਕਰ ਰਹੇ ਹਾਂ ਕਿ ਨਹੀਂ ਰਿਲੀਜ਼ ਹੋਣ ਦੇਣ ਲਈ, ਕੀ ਕਾਰਨ ਹੈ ਜੀ?
ਜੀ ਦੇਖੋ, ਗੱਲ ਇਸ ਤਰ੍ਹਾਂ
ਜੀ,
ਇਹ ਜਿਹੜੀ ਫਿਲਮ ਦਾ ਜੋ ਬੁਨਿਆਦੀ ਤੌਰ ਤੇ ਜਿਹੜੀ ਫਿਲਮ ਬਣਾ ਰਹੀ ਹੈ, ਅਭਿਨੇਤਰੀ ਹੈ ਕੰਗਨਾ ਜਿਹਦਾ ਰਿਕਾਰਡ ਸਿੱਖਾਂ ਲਈ ਤੇ ਪੰਜਾਬ ਲਈ ਤੇ ਕਿਸਾਨਾਂ ਲਈ ਬੜਾ ਮਾੜਾ ਰਿਹਾ, ਉਹਦਾ ਰਵੱਈਆ, ਉਹਦਾ ਨਜ਼ਰੀਆ, ਜਿਹੜੀ ਸੌ ਸੌ ਰੁਪਏ ਦਿਹਾੜੀ ਦੀ ਗੱਲ ਕਰਦੀ ਆ, ਸਿੱਖਾਂ ਦੇ ਬਾਰੇ ਚੁਣੌਤੀ ਦਿੰਦੀ ਆ, ਉਹ ਕਿਨਾ ਕਿਸੇ ਨੂੰ ਖੁਸ਼ ਕਰਨ ਲਈ, ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਉਹ ਕੰਮ ਕਰਦੀ ਸੀ ਜਿਹਦੇ ਵਿੱਚ ਉਹਨੂੰ ਮੁਆਵਜ਼ੇ ਚ ਉਹਨੂੰ ਟਿਕਟ ਵੀ ਮਿਲੀ, ਉਹ ਜਿੱਤ ਗਈ ਹੈ, ਇਸ ਟਾਈਮ ਐਮਪੀ ਹੈ ਚਲੋ ਇਹ ਮਸਲਾ ਹੋਰ ਹੈ ਹੁਣ ਕੀ ਆ ਵੀ ਜਿਹੜਾ ਜਿਹੜੀ ਐਮਰਜੈਂਸੀ ਫਿਲਮ ਬਣਾਈ ਗਈ ਫਿਲਮਾਂ ਬਣਨੀਆਂ ਚਾਹੀਦੀਆਂ, ਇਤਿਹਾਸ ਨੂੰ ਦਰਸਾਉਂਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਅਸੀਂ ਉਹਦਾ ਸਵਾਗਤ ਵੀ ਕਰਾਂਗੇ।
ਜੀ, ਜੀ, ਜੀ। ਜੀ। ਜੀ, ਜੀ,
ਇੰਦਰਾ, ਇੱਕ ਗੱਲ ਮੈਂ ਗੱਲ ਕਰਨ ਤੋਂ ਪਹਿਲਾਂ ਸਾਰੇ ਜਿੰਨੇ ਵੀ ਤੁਹਾਡੇ ਚੈਨਲ ਨਾਲ ਸੰਬੰਧਿਤ ਨੇ ਮੈਂ ਇਹਨਾਂ ਨੂੰ ਗੱਲ ਦੱਸ ਦਿਆਂ ਕਿ ਇੱਥੇ ਇੱਕ ਸਵਾਲ ਪੈਦਾ ਹੋ ਰਿਹਾ ਕਹਿੰਦੇ ਵੀ ਇੰਦਰਾ ਗਾਂਧੀ ਨੇ ਦੇਸ਼ ਦੇ ਅੰਦਰ ਐਮਰਜੈਂਸੀ ਲਾਈ, ਸਿੱਖਾਂ ਨਾਲ ਬਹੁਤ ਵੱਡਾ ਧੱਕਾ ਕੀਤਾ, ਕਾਂਗਰਸ ਦਾ ਬਹੁਤ ਵੱਡਾ ਜਿਵੇਂ ਕਹਿੰਦੇ ਨੇ ਵੀ ਸਿੱਖਾਂ ਤੇ ਜ਼ੁਲਮ ਤੇ ਜ਼ਬਰ ਦੀ ਦਾਸਤਾਨ।
ਜੀ, ਜੀ।
ਕੁਛ ਕਹਿੰਦੇ ਕਿ ਉਹਦੇ ਉਸ ਇੰਦਰਾ ਗਾਂਧੀ ਦੀ ਜਿਹੜੀ ਕਾਰਗੁਜ਼ਾਰੀ ਆ ਉਹਨੂੰ ਦਿਖਾਉਣ ਦੇ ਵਿੱਚ ਅਸੀਂ ਰੁਕਾਵਟ ਕਿਉਂ ਬਣਾਂਗੇ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦੇਖੋ ਅੱਗੇ ਵੀ ਅਸੀਂ ਇਹ ਕਹਿੰਦੇ ਹੁੰਦੇ ਆ ਵੀ ਤੁਹਾਡੀ ਸੰਗਤਾਂ ਦੀ ਚੁਣੀ ਹੋਈ ਕਮੇਟੀ ਆ, ਜਿਹਦੀ ਜਿਹਦਾ ਫਰਜ਼ ਬਣਦਾ ਕਿ ਉਹ ਧਰਮ ਦਾ ਪ੍ਰਚਾਰ ਕਰੇ, ਗੁਰਦੁਆਰਿਆਂ ਦਾ ਪ੍ਰਬੰਧ ਕਰੇ ਤੇ ਸਿੱਖਾਂ ਤੇ ਕਿਸੇ ਤਰ੍ਹਾਂ ਦਾ ਕੋਈ ਹਮਲਾ ਹੁੰਦਾ ਉਹਦੇ ਲਈ ਉਹ ਟੱਕਰ ਦੇਵੇ ਉਹਦਾ ਬਣਦਾ ਫਰਜ਼ ਅਦਾ ਕਰੇ, ਖਾਸ ਤੌਰ ਤੇ ਪਹਿਰੇਦਾਰੀ ਕਰੇ ਸੋ ਪਿਛਲੇ ਦਿਨਾਂ 'ਚ ਇੱਕ ਟ੍ਰੇਲਰ ਜਾਰੀ ਕੀਤਾ ਗਿਆ ਜਿਹੜਾ ਟ੍ਰੇਲਰ ਬਹੁਤ ਵਿਵਾਦਤ ਸੀਗਾ ਜਿਹਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ ਉਹਨਾਂ ਦੀ ਗਲਤ ਪ੍ਰੈਜੈਂਟੇਸ਼ਨ ਕੀਤੀ ਗਈ ਤੇ ਉਸ ਦੇ ਨਾਲ ਦੀ ਨਾਲ ਬੱਸਾਂ ਵਿੱਚੋਂ ਕੱਢ ਕੇ ਸਿੱਖਾਂ ਵੱਲੋਂ ਲੋਕ ਮਾਰੇ ਜਾਣ ਦੀ ਗੱਲ ਜਾਂ ਹੋਰ ਇਸ ਤਰ੍ਹਾਂ ਦੀ ਗੱਲ, ਜਿਹਦੇ ਨਾਲ ਸਿੱਖ ਸਿੱਖ ਜਿਹੜੀਆਂ ਭਾਵਨਾਵਾਂ ਤੇ ਠੇਸ ਵੀ ਪਹੁੰਚੀ ਤੇ ਸਿੱਖਾਂ ਦੀ ਛਵੀ ਨੂੰ ਖਰਾਬ ਕਰਨਾ ਉਹਦਾ ਮਕਸਦ ਦੇਖਿਆ ਗਿਆ ਜਦੋਂ ਕਿ ਬੁਨਿਆਦੀ ਤੌਰ ਦੇ ਉੱਤੇ ਦੇਖਿਆ ਜਾਵੇ ਕਿ ਐਮਰਜੈਂਸੀ ਸਤੱਤਰ ਚ ਉੱਨੀ ਸੌ ਸਤੱਤਰ ਦੀ ਹੈ ਤੇ ਉਸ ਤੋਂ ਸਤੱਤਰ ਤੋਂ ਲਾ ਕੇ ਚਾਰ ਸਾਲ ਚੁਰਾਸੀ, ਸੱਤ ਸਾਲ ਬਾਅਦ ਦਾ ਵਰਤਾਂਤ ਵੀ ਉਹਦੇ ਵਿੱਚ ਦਿਖਾਇਆ ਗਿਆ ਇਹਦੇ 'ਚ ਅਸੀਂ ਇਹ ਸਮਝਦੇ ਸੀਗੇ ਕਿ ਉਹਦੀ ਮਾਨਸਿਕਤਾ ਸਿੱਖ ਵਿਰੋਧੀ ਹੈ ਦੂਜੀ ਉਹਨੇ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨੀ
ਜੀ, ਜੀ? ਜੀ, ਜੀ ਜੀ। ਜੀ, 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 ਜੀ। ਜੀ ਜੀ। ਜੀ, ਜੀ। ਲੇਕਿਨ ਗਰੇਵਾਲ ਜੀ ਆਪਾਂ ਜੀ ਗਰੇਵਾਲ ਜੀ, ਆਪਾਂ ਦੇਖਦੇ ਹਾਂ ਕਿ ਜੋ ਆਪਣਾ ਪਹਿਲਾਂ ਵੀ ਵਿਰੋਧ ਕਾਫੀ ਕਰ ਰਹੇ ਸੀ ਆਪਾਂ ਐਸਜੀਪੀਸੀ ਵੀ, ਸਿੱਖ ਸੰਗਤਾਂ ਵੀ, ਤੇ ਉਸ ਤੋਂ ਬਾਅਦ ਕੱਟ ਤਾਂ ਲਗਾਏ ਗਏ ਨੇ, ਸੈਂਸਰ ਬੋਰਡ ਵੱਲੋਂ ਕਿਹਾ ਗਿਆ ਕੋਈ ਚੇਂਜਸ ਵੀ ਕੀਤੀ ਗਈਆਂ ਨੇ, ਤਾਂ ਫਿਰ ਹੁਣ ਕਿਉਂ ਆਪਾਂ ਨਹੀਂ ਰਿਲੀਜ਼ ਹੋਣ ਦੇ ਰਹੇ?
ਤੇ ਗੰਭੀਰ ਹਾਂ ਹਾਂ ਮੈਂ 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 ਇਹੋ ਹੀ ਦੱਸ ਰਿਹਾ ਸੀ ਕਿ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਕੁਝ ਉਹ ਟ੍ਰੇਲਰ ਦੇ ਵਿੱਚ ਆਇਆ, ਜਿਹਦੇ ਸਿੱਖਾਂ ਨੇ ਜਿਸ ਗੱਲ ਦਾ ਵਿਰੋਧ ਕੀਤਾ ਉਹਨਾਂ ਦੀ ਭਾਵਨਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਦੇਸ਼ ਦੇ ਜਿਹੜਾ ਮੰਤਰਾਲਾ ਵਾ ਸਾਡਾ, ਜਿਹੜਾ ਬ੍ਰੌਡਕਾਸਟਿੰਗ ਮੰਤਰੀ ਹੈ, ਉਹਦੇ ਤੱਕ ਅਸੀਂ ਚਿੱਠੀ ਵੀ ਪਾਈ ਅਸੀਂ ਮਿਲਣ ਲਈ ਸਮਾਂ ਵੀ ਮੰਗਿਆ, ਚਲੋ ਉਹਨਾਂ ਨੇ ਸਮਾਂ ਨਹੀਂ ਦਿੱਤਾ।
ਜੀ ਜੀ, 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 ਠੀਕ ਹੈ।
ਫਿਰ ਅਸੀਂ ਜਿਹੜਾ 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 ਸਾਡਾ ਸੈਂਸਰ ਬੋਰਡ ਹੈ ਉਹ ਤੋਂ ਨਾਲ ਵੀ ਪੱਤਰਾਚਾਰ ਸਾਡਾ ਹੋਇਆ।
ਅਸੀਂ ਉਹਨਾਂ ਨੂੰ ਬਕਾਇਦਾ ਸੀਡੀ ਭੇਜੀ ਕਿ ਆਹ ਚੀਜ਼ਾਂ ਜਿਹੜੀਆਂ ਇਤਰਾਜ਼ਯੋਗ ਨੇ, ਜਿਹੜੀਆਂ ਇਤਿਹਾਸ ਦਾ ਹਿੱਸਾ ਨਹੀਂ ਹੈ।
ਠੀਕ ਹੈ ਜੀ।
ਤੇ ਇਸ ਚੀਜ਼ ਨਾਲ ਸਿੱਖਾਂ ਦੇ ਮਨ ਤੇ ਠੇਸ ਪਹੁੰਚਦੀ ਆ।
ਜੀ।
ਪਰ ਉਹਨਾਂ ਨੇ ਫਿਲਮ ਨੂੰ ਜਾਰੀ ਕਰਨ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਇਹ ਉਚਿਤ ਨਹੀਂ ਸਮਝਿਆ ਕਿ ਫਿਲਮ ਜਿਹੜੀ ਹੈ, ਜਿਹਨੇ ਜਿਹੜੇ ਵਿਰੋਧ ਕਰ ਰਹੇ ਨੇ ਜਾਂ ਸਿੱਖ ਨੁਮਾਇੰਦੇ ਨੇ, ਕਿਸੇ ਨੂੰ ਦਿਖਾਈ ਜਾਂਦੀ।
ਜੀ।
ਅਸੀਂ ਨਹੀਂ ਕਹਿੰਦੇ ਕਿ ਇਕੱਲੀ ਸ਼੍ਰੋਮਣੀ ਕਮੇਟੀ ਨੂੰ ਦਿਖਾਈ ਜਾਂਦੀ, ਕਿਸੇ ਹੋਰ ਨੂੰ ਵੀ, ਸਿੱਖ ਸੰਸਥਾਵਾਂ ਨੂੰ, ਸਿੱਖ ਸਾਈਕੀ ਨੂੰ ਸਮਝਣ ਵਾਲੇ ਬੰਦੇ, ਬੁੱਧੀਜੀਵੀਆਂ ਨੂੰ ਦਿਖਾਈ ਜਾਂਦੀ, ਪਰ ਇਹਨਾਂ ਨੇ ਕੋਈ ਨਹੀਂ ਦਿਖਾਈ।
ਜੀ।
ਇਸ ਕਰਕੇ ਕਿਉਂਕਿ ਸਾਨੂੰ ਸਾਡੀ ਡਿਊਟੀ ਸੀ ਕਿ ਅਸੀਂ ਅਸੀਂ ਇਹ ਕਿਹਾ ਕਿ ਜੋ ਪਹਿਲਾਂ ਟ੍ਰੇਲਰ ਵਿੱਚ ਦੱਸਿਆ ਗਿਆ ਸੀ ਉਸ ਦਾ ਵਰਬਲੀ ਤਾਂ ਗੱਲ ਕੀਤੀ ਗਈ ਆ ਕਿ ਇਹ ਕੱਟ ਦਿੱਤੇ ਗਏ ਸੀਨ ਕੱਟਤੇ, ਤੇ ਦਿਖਾਉਣ ਦੇ ਵਿੱਚ ਬਿਲਕੁਲ ਲੋੜ ਨਹੀਂ ਸਮਝੀ, ਤਾਂ ਉਹ ਫਿਲਮ ਰਿਲੀਜ਼ ਕਰਨੀ ਸੀ।
ਜੀ, ਜੀ
ਰਿਲੀਜ਼ ਕਰਨ ਦੇ ਲਈ ਅਸੀਂ ਇਸੇ ਕਰਕੇ ਉਹਦਾ ਵਿਰੋਧ ਕੀਤਾ ਕਿ ਉਸ ਫਿਲਮ ਦੇ ਵਿੱਚ ਕੀ ਹੈ ਕੀ ਨਹੀਂ, ਜਿਹੜਾ ਕੁਝ ਅਸੀਂ ਦੇਖਿਆ ਵਾ ਅਸੀਂ ਉਸ ਗੱਲ ਦਾ ਵਿਰੋਧ ਕਰਦੇ ਹਾਂ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਜੀ ਠੀਕ ਹੈ ਜੀ।
ਹੁਣ ਵੀ ਅਸੀਂ ਇਹ ਗੱਲ ਕਰਦੇ ਹਾਂ ਕਿ ਸਾਰੇ ਪੰਜਾਬ ਵਿੱਚ ਫਿਲਮ ਨਹੀਂ ਲੱਗੀ ਤੇ ਅਸੀਂ ਦੇਖੀ ਨਹੀਂ।
ਜੀ
ਅੱਜ ਵੀ ਸਾਨੂੰ ਇਸ ਗੱਲ ਦੇ ਬਾਰੇ ਪੂਰੀ ਪੁਖਤਾ ਜਾਣਕਾਰੀ ਨਹੀਂ ਕਿ ਫਿਲਮ ਦੇ ਵਿੱਚ ਕੀ ਉਹ ਸੀਨ ਕੱਟ ਦਿੱਤੇ ਗਏ ਨੇ ਜਾਂ ਨਹੀਂ ਕੱਟ ਦਿੱਤੇ ਗਏ।
ਜੀ ਬਿਲਕੁਲ ਠੀਕ ਹੈ।
ਇਸ ਕਰਕੇ ਅਸੀਂ ਇਸ ਕਰਕੇ ਅਸੀਂ ਐਮਰਜੈਂਸੀ ਦਾ ਵਿਰੋਧ ਕਰਦੇ ਸੀ। ਸਾਡਾ ਕੋਈ ਇਸ ਗੱਲ ਨਾਲ ਮਸਲਾ ਨਹੀਂ ਹੈ। ਇੰਦਰਾ ਦੀ ਅਸਲ ਤਸਵੀਰ ਪੇਸ਼ ਕੀਤੀ ਜਾਵੇ, ਅਸੀਂ ਉਹਦਾ ਸਵਾਗਤ ਕਰਾਂਗੇ। ਐਮਰਜੈਂਸੀ ਜੋ ਸਿੱਖਾਂ ਦਾ ਸਭ ਤੋਂ ਵੱਡਾ ਰੋਲ ਰਿਹਾ ਐਮਰਜੈਂਸੀ ਮੋਰਚੇ ਨੂੰ ਜਿੱਤਣ ਲਈ, ਜੇ ਜਿੰਨੀਆਂ ਉੱਥੇ ਹੋਈਆਂ ਕਿਰਾਂ ਗ੍ਰਿਫਤਾਰੀਆਂ ਹੋਈਆਂ, ਅੱਧੀਆਂ ਗ੍ਰਿਫਤਾਰੀਆਂ ਸਿੱਖਾਂ ਨੇ ਦਿੱਤੀਆਂ, ਪੰਜਾਬ ਨੇ ਦਿੱਤੀਆਂ, ਅਕਾਲੀ ਦਲ ਨੇ ਦਿੱਤੀਆਂ। ਅਸੀਂ ਚਾਹਾਂਗੇ ਕਿ ਉਹਦਾ ਦੱਸਿਆ ਜਾਵੇ। ਜਿਹੜਾ ਕਤਲੇਆਮ ਹੋਇਆ ਦਿੱਲੀ ਤੇ ਹੋਰ ਸ਼ਹਿਰਾਂ ਦੇ ਅੰਦਰ ਕਾਂਗਰਸ ਵੱਲੋਂ ਕੀਤਾ ਗਿਆ, ਉਹਦੀ ਗੱਲ ਦਿਖਾਈ ਜਾਵੇ, ਅਸੀਂ ਉਹਦਾ ਸਵਾਗਤ ਕਰਾਂਗੇ। ਦਰਬਾਰ ਸਾਹਿਬ ਤੇ ਕਿਵੇਂ ਉਹਨੇ ਹਮਲਾ ਕੀਤਾ, ਕਿਉਂ, ਉਹਦਾ ਮਨਸ਼ਾ ਕੀ ਸੀ, ਹਾਲਾਤ ਕੀ ਸੀ, ਉਹਦੇ ਬਾਰੇ ਦਿਖਾਵੇ ਕੋਈ, ਅਸੀਂ ਉਹਦਾ ਸਵਾਗਤ ਕਰਾਂਗੇ, ਚਾਹੇ ਕੰਗਨਾ ਹੀ ਕਿਉਂ ਨਾ ਦਿਖਾਵੇ। ਪਰ ਜੇ ਉਹਦੇ ਵਿੱਚ ਇਹ ਗੱਲ ਆਏਗੀ ਕਿ ਇਹ ਸਾਰੇ ਕਾਸੇ ਦੇ ਵਿੱਚ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ, ਸਿੱਖਾਂ ਦੀਆਂ ਸਨਮਾਨਿਤ ਸ਼ਖਸੀਅਤਾਂ ਨੂੰ ਉੱਥੇ ਬਦਨਾਮ ਕੀਤਾ ਜਾਵੇ, ਤੇ ਉਸ ਗੱਲ ਦੀ ਜਿਹੜੀ ਆ ਸਿੱਖ ਬਰਦਾਸ਼ਤ ਨਹੀਂ ਕਰਦੇ, ਉਹਦਾ ਅਸੀਂ ਵਿਰੋਧ ਕਰਦੇ।
ਜੀ।
ਇਹ ਗੱਲ ਜਿਹੜੀ ਹੈ ਕੰਗਨਾ ਦੀ ਫਿਲਮ ਦੇ ਬਾਰੇ ਵਿੱਚ ਤੁਹਾਨੂੰ ਸਹੀ ਜਾਣਕਾਰੀ ਹੈ।
ਠੀਕ ਹੈ ਜੀ। ਗਰੇਵਾਲ ਜੀ, ਸੈਂਟਰ ਸਰਕਾਰ ਨੂੰ ਤੁਸੀਂ ਲੈਟਰ ਲਿਖੇ, ਪੰਜਾਬ ਸਰਕਾਰ ਨੂੰ ਵੀ ਕੁਝ ਦਿਨ ਪਹਿਲਾਂ ਹੀ ਲੈਟਰ ਲਿਖੇ ਗਈ ਐਸਜੀਪੀਸੀ ਵੱਲੋਂ, ਲੇਕਿਨ ਉਸ ਤੇ ਵੀ ਕੋਈ ਉਸ ਤੇ
ਨਹੀਂ। ਪੰਜਾਬ ਸਰਕਾਰ ਨੂੰ ਤਾਂ ਅਸੀਂ ਬਿਲਕੁਲ ਦੋ ਦਿਨ ਪਹਿਲਾਂ ਹੀ ਇਹ ਗੱਲ ਜਾਣਕਾਰੀ ਦਿੱਤੀ ਸੀ ਕਿ ਜੇ ਕਿਤੇ ਫਿਲਮ ਲੱਗਦੀ ਹੈ ਜਿਹਦੇ ਨਾਲ ਸਿੱਖ ਭਾਵਨਾਵਾਂ ਭੜਕਦੀਆਂ ਤੇ ਪੰਜਾਬ ਸੂਬੇ ਦੇ ਅੰਦਰ ਜਦੋਂ ਕੋਈ ਭੰਨਤੋੜ ਹੋਏਗੀ ਤੇ ਉਹਦਾ ਨਸ਼ਰ ਕੀਤਾ ਜਾਏਗਾ ਕਿ ਇਹ ਸਿੱਖ ਤਾਂ ਹੜਦੁਮ ਕਰਦੇ ਨੇ ਜੀ, ਸਿੱਖ ਤਾਂ ਭੰਨਤੋੜ ਕਰਦੇ ਨੇ, ਸਿੱਖ ਇਹ ਆਤੰਕ ਫੈਲਾਉਂਦੇ ਨੇ।
ਜੀ, ਜੀ
ਤੇ ਇਸ ਕਰਕੇ ਅਸੀਂ ਸਰਕਾਰ ਨੂੰ ਕਿਹਾ ਸੀਗਾ ਕਿ ਪੰਜਾਬ ਦੇ ਜੇ ਹਾਲਾਤ ਖਰਾਬ ਹੁੰਦੇ ਆ ਤਾਂ ਉਹ ਜ਼ਿੰਮੇਵਾਰੀ ਤੁਹਾਡੀ ਬਣਦੀ ਆ, ਇਸ ਕਰਕੇ ਇਸ ਫਿਲਮ ਨੂੰ ਰੋਕਿਆ ਜਾਵੇ।
ਠੀਕ ਹੈ ਜੀ। ਤੇ ਪੰਜਾਬ ਸਰਕਾਰ ਵੱਲੋਂ ਮੇਰਾ ਉਹੀ ਸਰ ਜੀ ਕਿ ਆਪਾਂ ਮੈਮੋਰੈਂਡਮ ਜ਼ਰੂਰ ਦਿੱਤਾ, ਲੇਕਿਨ ਉਹਨਾਂ ਵੱਲੋਂ ਕੋਈ ਇੱਧਰ ਡਾਇਰੈਕਸ਼ਨ ਇਸ਼ੂ ਤਾਂ ਕੀਤੀਆਂ ਨਹੀਂ ਗਈਆਂ, ਨਾ ਹੀ ਕੋਈ ਸਿਨੇਮਾ ਘਰਾਂ ਨੂੰ, ਨਾ ਕਿਸੇ ਪ੍ਰੋਡਿਊਸਰ ਨੂੰ ਕਿ ਇੱਥੇ ਪੰਜਾਬ ਵਿੱਚ ਨਾ ਰਿਲੀਜ਼ ਕੀਤੀ ਹੈ, ਨਾ ਉਹਨਾਂ ਵੱਲੋਂ ਵੀ ਕੋਈ ਸਟੈਪ ਲਿਆ ਗਿਆ, ਜਦ ਕਿ ਐਸਜੀਪੀਸੀ ਵੱਲੋਂ
ਕੋਈ ਕੋਈ ਇਸ ਤਰ੍ਹਾਂ ਦਾ ਪ੍ਰਤੱਖ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਲਿਆ ਗਿਆ ਕਿ ਸਰਕਾਰ ਨੇ ਕਿਹਾ ਹੋਵੇ ਕਿ ਫਿਲਮ ਨੂੰ ਬੈਨ ਕਰ ਦਿਓ ਜਾਂ ਉਹਨੂੰ ਨਾ ਲਾਈ ਜਾਵੇ, ਇਸ ਤਰ੍ਹਾਂ ਦਾ ਕੋਈ ਨਹੀਂ ਹੈ।
ਜੀ ਜੀ।
ਤੇ ਸਿੱਖ ਸੰਗਤਾਂ ਨੇ ਤੇ ਤੁਹਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਪਹੁੰਚ ਕਰਕੇ ਇਸ ਦੇ ਖਿਲਾਫ ਰੋਸ ਪ੍ਰਗਟ ਕੀਤਾ ਤੇ ਸਿਨੇਮਾ ਘਰਾਂ ਨੇ ਇਹ ਫਿਲਮ ਨਹੀਂ ਲਾਈ।
ਜੀ। ਜੀ। ਜੀ ਗਰੇਵਾਲ ਜੀ, ਦੂਜੇ ਪਾਸੇ ਆਪਾਂ ਕੰਗਨਾ ਦੀ ਫਿਲਮ ਦੀ ਗੱਲ ਕਰਦੇ, ਜੋ ਬੀਜੇਪੀ ਦੀ ਐਮਪੀ ਹੈ, ਉਹਨੂੰ ਤਾਂ ਰਿਲੀਜ਼ ਕਰਤਾ, ਚਾਹੇ ਸਿੱਖ ਸੰਗਤਾਂ ਵੱਲੋਂ ਕਾਫੀ ਵਿਰੋਧ ਸੀ, ਲੇਕਿਨ ਭਾਈ jaswant singh khalra ਦੀ ਆਧਾਰਿਤ ਫਿਲਮ ਵੀ ਆ ਰਹੀ ਹੈ Punjab ਪਚਾਨਵੇਂ, ਉਸ ਤੇ ਸੌ ਤੋਂ ਵੱਧ ਪਹਿਲਾਂ ਕੱਟ ਲਗਾਉਣ ਦੀ ਗੱਲ ਕੀਤੀ ਜਾਂਦੀ ਹੈ।
ਜੀ।
ਫਿਰ ਹੁਣ ਦੇਖਿਆ ਜਾ ਰਿਹਾ ਕਿ ਉਹ ਪ੍ਰੋਡਿਊਸਰ ਇੰਡੀਆ ਵਿੱਚ ਰਿਲੀਜ਼ ਨਹੀਂ ਕਰ ਰਿਹਾ, ਲੇਕਿਨ ਗਲੋਬਲੀ ਰਿਲੀਜ਼ ਕਰਨ ਦੀ ਗੱਲ ਕਰ ਰਹੇ ਨੇ। ਕੀ ਦੇਖ ਰਹੇ ਦੋਨਾਂ ਪਾਸਿਆਂ?
ਦੇਖੋ, ਕੰਗਨਾ ਤਾਂ ਚਲੋ ਉਹ ਹੁਣ ਪਤਾ ਹੀ ਆਪਾਂ ਨੂੰ ਵੀ ਉਹ ਬੀਜੇਪੀ ਦੀ ਐਮਪੀ ਹੈ ਤੇ ਉਸ ਦੀ ਫੇਵਰ ਉਹ ਕਰ ਰਹੇ ਆ।
ਜੀ,
ਤੇ ਅਸੀਂ ਬੜੀ ਦੇਰ ਤੋਂ ਇਸ ਗੱਲ ਦਾ ਰੌਲਾ ਪਾ ਰਹੇ ਹਾਂ ਕਿ ਜਿਹੜਾ ਸੈਂਸਰ ਬੋਰਡ ਆ, ਕਿਉਂਕਿ ਸੈਂਸਰ ਬੋਰਡ ਇਹ ਨਿਰਪੱਖ ਨਹੀਂ ਹੁੰਦਾ ਗਾ, ਉਹ ਸਮੇਂ ਦੀ ਸੱਤਾ ਦੇ ਪ੍ਰਭਾਵ 'ਚ ਉਹ ਹਮੇਸ਼ਾ ਰਹਿੰਦਾ, ਕਿਉਂਕਿ ਉਹ ਸਾਰੇ ਪੋਲੀਟੀਕਲ ਹੀ ਨੁਮਾਇੰਦਗੀਆਂ ਦੇ ਤੌਰ ਤੇ ਉਹਨਾਂ ਨੂੰ ਉੱਥੇ ਅਪੁਆਇੰਟ ਕੀਤਾ ਜਾਂਦਾ।
ਜੀ। ਜੀ ਜੀ।
ਕੁਝ ਲੋਕ ਇਸ ਗੱਲ ਨਾਲ ਟੈਕਨੀਕਲੀ ਵੀ ਜਾਣਕਾਰ ਹੁੰਦੇ ਨੇ, ਪਰ ਜ਼ਿਆਦਾ ਪ੍ਰਭਾਵ ਉਹ ਸਮੇਂ ਦੀਆਂ ਸਰਕਾਰਾਂ ਦਾ ਹੀ ਲੈਂਦਾ।
ਜੀ। ਜੀ।
ਸੋ ਮੈਂ ਉਹ ਗੱਲ ਕਰਨੀ ਚਾਹੁੰਦਾ ਸੀ ਕਿ ਇਹ ਜਿਹੜੀ ਫਿਲਮ ਹੈ, ਇਸ ਤੋਂ ਪਹਿਲਾਂ ਵੀ ਕਈ ਫਿਲਮਾਂ ਆਈਆਂ ਜਿਨ੍ਹਾਂ ਫਿਲਮਾਂ ਨੂੰ ਮੰਨ ਲਓ ਰੋਕਿਆ ਵੀ ਗਿਆ ਤੇ ਕੁਝ ਫਿਲਮਾਂ ਜਾਰੀ ਵੀ ਕੀਤੀਆਂ, ਜਿਵੇਂ ਕਸ਼ਮੀਰ ਫਾਈਲਜ਼ ਆ, ਕੇਰਲਾ ਫਾਈਲਜ਼ ਆ।
ਜੀ। ਜੀ। ਜੀ।
ਇਹ ਫਿਲਮਾਂ ਦੇ ਵਿੱਚ ਸਮੇਂ ਦੇ ਜਿਹੜੇ ਬੈਠੇ ਸੱਤਾ ਦੇ ਬੈਠੇ ਲੋਕ ਆ, ਉਹਨਾਂ ਨੂੰ ਇਸ ਗੱਲ ਦੇ ਵਿੱਚ ਆਪਣਾ ਪੱਖ ਦਿਖਾਈ ਦਿੰਦਾ ਸੀ ਤੇ ਉਹ ਜਾਰੀ ਹੋਣ ਦਿੱਤੀਆਂ ਗਈਆਂ।
ਜੀ ਜੀ
ਹੋਰ ਕਈ ਫਿਲਮਾਂ ਜਿਹੜੀਆਂ ਕੌਮ ਦੇ ਹੀਰੇ ਜਾਂ ਹੋਰ ਇਹ ਜਿਹੀਆਂ ਨਹੀਂ ਵੀ ਜਾਰੀ ਹੋਈਆਂ।
ਬਿਲਕੁਲ ਜੀ
ਹੁਣ ਮੈਂ ਗੱਲ ਇਹ ਕਰਦਾ ਕਿ ਇਹ ਜਿਹੜੀ ਫਿਲਮ ਹੈ, ਇਸ ਨੂੰ ਮੈਂ ਬੜਾ ਨੇੜੇ ਹੋ ਕੇ ਮੈਂ ਇਸ ਬਾਰੇ ਜਾਣਦਾ।
ਜੀ।
ਸੋ ਇਹ ਫਿਲਮ ਜਿਹੜੀ ਹੈ ਕਰੀਬ ਢਾਈ ਤਿੰਨ ਸਾਲ ਤੋਂ ਇਹ ਗੇੜੇ ਕੱਢ ਰਹੀ ਹੈ ਕੋਰਟਾਂ ਦੇ, ਅਦਾਲਤਾਂ ਦੇ ਤੇ ਜਿਹੜਾ ਸਾਡਾ ਸੈਂਸਰ ਬੋਰਡ ਆ, ਤੇ ਉਹ ਪਹਿਲਾਂ ਕੱਟ ਘੱਟ ਸੀਗੇ, ਹੁਣ ਤਾਂ ਉਹਦੇ ਤੇ ਇੱਕ ਸੌ ਵੀਹ ਕੱਟ ਕਰ ਦਿੱਤੇ ਗਏ।
ਜੀ ਜੀ। ਜੀ।
ਸੋ ਇਹ ਇਹ ਗੱਲ ਜਿਹੜੀ ਆ ਬੜੀ ਵੱਡੀ ਇੱਕ ਹੈਰਾਨੀਜਨਕ ਗੱਲ ਹੈ ਕਿ ਇਹ ਜਿਹੜੀ ਅਸਲ ਤਸਵੀਰ, ਕੋਈ ਓਰੀਜਨਲ ਸਟੋਰੀ, ਕੋਈ ਵਾਪਰਿਆ ਦੁਖਾਂਤ ਦਾ ਅਸਲ ਪੇਸ਼ ਕਰਨ ਲਈ ਕੀਤਾ ਗਿਆ ਉਪਰਾਲਾ ਜਿਹੜਾ, ਮੈਂ ਤਾਂ ਹੈਰਾਨ ਆ।
ਜੀ। ਜੀ। ਜੀ।
ਮੈਂ ਤੁਹਾਡੇ ਦੁਆਰਾ ਦੱਸਣਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ ਕਿ ਵੀ ਕਿ ਵੀ ਜਿਹੜੇ ਪ੍ਰੋਡਿਊਸਰ ਨੇ ਫਿਲਮ ਬਣਾਈ ਆ, ਮੈਨੂੰ ਹੈਰਾਨੀ ਇਸ ਗੱਲ ਦੀ ਕਿ ਉਹਨੇ ਉਹਨੇ ਕੀ ਸੋਚ ਕੇ ਬਣਾਈ ਆ, ਕਿਉਂਕਿ ਇਹ ਫਿਲਮ ਦੇ ਵਿੱਚ ਮਨੋਰੰਜਨ ਨਾਮ ਦੀ ਇੱਕ ਪੈਸੇ ਦੀ ਗੱਲ ਨਹੀਂ ਹੈਗੀ, ਇੱਥੇ ਕੋਈ ਰੋਮਾਂਸ ਨਹੀਂ ਹੈਗਾ, ਇੱਥੇ ਕੋਈ ਗੀਤਕਾਰ ਨਹੀਂ, ਕੋਈ ਗਾਣਾ ਨਹੀਂ ਹੈਗਾ।
ਜੀ। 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 ਜੀ।
ਇੰਨੀ ਮਤਲਬ ਫਿਲਮ ਦੀ ਤਸਵੀਰ ਜਿਹੜੀ ਅਸਲ ਤਸਵੀਰ ਪੇਸ਼ ਕਰਨ ਦੀ ਜਿਹੜੀ ਪੇਸ਼ਕਾਰੀ ਕੀਤੀ ਆ, ਜਿਹੜਾ ਉੱਥੇ ਹਨੀ ਤ੍ਰੇਹਨ ਡਾਇਰੈਕਟਰ ਹੈ ਜਿਹੜਾ, ਉਹ ਕਮਾਲ ਹੈ।
ਜੀ। ਜੀ।
ਮਤਲਬ ਮੈਂ ਆਪਦੀ ਲਾਈਫ ਦੇ ਵਿੱਚ, ਮੇਰੀ ਲਾਈਫ ਦੇ ਵਿੱਚ ਛੇ ਦਹਾਕਿਆਂ ਦੀ ਲਾਈਫ ਹੋ ਗਈ, ਇਹਦੇ ਵਿੱਚ ਮੈਂ ਇਸ ਤਰ੍ਹਾਂ ਦੀ ਸਹੀ ਤੱਥ ਦਰਸਾਉਂਦੀ ਫਿਲਮ ਤੇ ਸਹੀ ਇਤਿਹਾਸ ਪੇਸ਼ ਕਰਦੀ ਫਿਲਮ ਮੈਂ ਨਹੀਂ ਦੇਖੀ।
ਜੀ। ਜੀ ਜੀ ਲੇਕਿਨ ਗਰੇਵਾਲ ਜੀ, ਦੇਖਦੇ ਜੇ ਪੂਰੇ ਫੈਕਟਸ ਨੇ, ਭਾਈ ਖਾਲੜਾ ਜੀ ਨੇ ਡਾਕੂਮੈਂਟ ਕੀਤੇ ਸੀ ਉੱਨੀ ਸੌ ਦਹਾਕਿਆਂ ਦੇ ਵਿੱਚ, ਜਦੋਂ ਆਪਣੇ ਸਿੱਖ ਨੌਜਵਾਨਾਂ ਨੂੰ ਲਾਪਤਾ ਹੋ ਗਏ ਸਨ, ਕਿਡਨੈਪ ਕਰਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ, ਕਹਿੰਦੇ ਉਹ ਦਰਸਾਏ ਗਏ ਨੇ ਇਹ ਫਿਲਮ ਵਿੱਚ।
ਕਿ ਉਹ ਫਿਲਮ
ਲੇਕਿਨ ਇਹਦੇ ਵਿੱਚ ਸੈਂਟਰ ਨੂੰ ਕੀ ਪ੍ਰੋਬਲਮ ਹੋ ਸਕਦੀ ਹੈ ਜੀ, ਕਿਉਂਕਿ ਇਹ ਤਾਂ ਕਿਤੇ ਨਾ ਕਿਤੇ ਸੱਚ ਹੀ ਹੈ।
ਸਾਨੂੰ ਨਾ ਇਸੇ ਗੱਲ ਦੀ ਹੈਰਾਨੀ ਹੈ ਕਿਉਂਕਿ ਮੈਂ ਫਿਲਮ ਨਾਲ ਕਿਸੇ ਨਾ ਕਿਸੇ ਢੰਗ ਨਾਲ ਜੁੜਿਆ ਹਾਂ ਤੇ ਮੈਨੂੰ ਪਤਾ ਕਿ ਫਿਲਮ ਦੇ ਵਿੱਚ ਕੀ ਕੀ ਆ ਉਸ ਫਿਲਮ ਦੇ ਵਿੱਚ ਇੰਨੀ ਓਰੀਜਨੈਲਿਟੀ ਦਿੱਤੀ ਗਈ ਹੈ ਕਿ ਈਵਨ ਜਿਹੜੀ ਫਿਲਮ ਫਿਲਮਾਈ ਗਈ ਉਹਦੇ ਵਿੱਚ ਖਾਲੜਾ ਸਾਹਿਬ ਦਾ ਉਹੀ ਘਰ ਹੈ ਜਿਸ ਘਰ ਦੇ ਵਿੱਚ ਉਹਨਾਂ ਨੂੰ ਚੁੱਕਿਆ ਗਿਆ, ਜਿਸ ਘਰ ਦੇ ਵਿੱਚ ਉਹ ਰਹੇ, ਜਿਸ ਘਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਰਹੀ, ਉਹਨਾਂ ਦੇ ਬੱਚੇ ਰਹੇ।
ਜੀ, ਜੀ। ਜੀ,
ਉਸੇ ਤੋਂ ਹੀ ਚੁੱਕ ਕੇ ਇੱਕ ਇੱਕ ਕੜੀ ਜਿਹੜੀ ਆ ਉਹ ਜੋੜੀ ਗਈ ਕਿ ਕਿਵੇਂ ਉਹ ਜਿਹੜੇ ਆਏ, ਕਿਵੇਂ ਉਹ ਬਾਹਰ ਆਏ, ਕੈਨੇਡਾ ਆ ਗਏ, ਕੈਨੇਡਾ ਤੋਂ ਬਾਅਦ ਉਹ ਬਾਕੀ ਦੇਸ਼ਾਂ 'ਚ ਗਏ, ਉਹਨਾਂ ਨੇ ਆਵਾਜ਼ ਬੁਲੰਦ ਕੀਤੀ, ਵਾਪਸ ਆਏ।
ਜੀ ਜੀ,
ਇਹ ਗੱਲ ਬਹੁਤ ਵੱਡੀ ਹੈ ਦੇਖੋ, ਇਹ ਗੱਲ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਕਿ ਚੁਰਾਸੀ ਜੂਨ ਜੂਨ ਤੋਂ ਬਾਅਦ ਚੁਰਾਸੀ ਨਵੰਬਰ ਚ ਜੋ ਕੁਝ ਵਾਪਰਿਆ ਦੇਸ਼ ਦੇ ਅੰਦਰ ਕਿੰਨੇ ਹਜ਼ਾਰਾਂ ਲੋਕਾਂ ਦਾ ਕਤਲੇਆਮ ਹੋਇਆ, ਦਿਨ ਦਿਹਾੜੇ ਹੋਇਆ, ਸਰੇ ਬਾਜ਼ਾਰ ਹੋਇਆ।
ਜੀ। ਜੀ, ਜੀ।
ਤਾਂ ਉਹ ਤੁਸੀਂ ਵੇਖੋ ਕਿ ਸਿਰਫ ਇਹ ਗੱਲ ਕਹਿ ਕੇ ਗੱਲ ਖਤਮ ਕਰ ਦਿੱਤੀ ਗਈ ਕਿ ਜਦੋਂ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿਲਦੀ।
ਜੀ।
ਰਾਜੀਵ ਗਾਂਧੀ ਨੇ ਇਹ ਗੱਲ ਕਹਿ ਕੇ ਗੱਲ ਖਤਮ ਕਰਤੀ ਕਿ ਵੱਡਾ ਦਰਖਤ ਡਿੱਗਿਆ ਵਾ, ਇਸ ਕਰਕੇ ਧਰਤੀ ਹਿੱਲੀ ਆ, ਕੋਈ ਇਹਦਾ ਲੋਕਾਂ ਦੀ ਜਾਨ ਦਾ ਮੁੱਲ ਨਹੀਂ ਹੈਗਾ ਕਿਉਂਕਿ ਕਿਉਂਕਿ ਉਹ ਸਿੱਖ ਸੀ ਤੁਸੀਂ ਦੇਖੋ ਕਿ ਕਿਹੜੀ ਨਿਆਂਪਾਲਿਕਾ ਨੇ ਸਿੱਖਾਂ ਨੂੰ ਨਿਆਂ ਦਿੱਤਾ?
ਜੀ, ਜੀ।
ਨਹੀਂ ਦਿੱਤਾ। ਅਸੀਂ ਅੱਜ ਵੀ ਊਠ ਦਾ ਬੁੱਲ ਲੈ ਕੇ ਤੁਰੇ ਫਿਰਦੇ ਹਾਂ। ਇੱਥੇ ਸੱਜਣ ਕੁਮਾਰ ਵਰਗੇ ਤਾਂ ਚਲ ਇੱਕ ਦਾ ਅੱਧਾ ਬੰਦਾ ਅੰਦਰ ਆ, ਤੇ ਟਾਈਟਲਰ ਵਰਗੇ ਹਾਲੇ ਵੀ ਬਾਹਰ ਤੁਰੇ ਫਿਰਦੇ, ਕਿੰਨੇ ਲੋਕ ਤੁਰੇ ਫਿਰਦੇ ਨੇ।
ਜੀ।
ਕਿੱਡਾ ਵੱਡਾ ਜ਼ੁਲਮ ਹੋਇਆ, ਪਰ ਇਹਦਾ ਨਿਆਂ ਨਹੀਂ ਮਿਲਿਆ ਕਿਉਂਕਿ ਅਸੀਂ ਇਹ ਸਮਝਦੇ ਕਿ ਉਹ ਸਿੱਖ ਦਾ। ਪਰ ਜਦੋਂ ਖਾਲੜਾ ਜੀ ਨੇ ਜਿਹੜੇ ਤੱਥ ਉਠਾਏ ਨੇ ਤੁਸੀਂ ਦੇਖੋ ਕਿ ਦੁਨੀਆ ਦੇ ਅੰਦਰ ਇੱਕ ਬਹੁਤ ਵੱਡੀ ਘਟਨਾ ਵਾ, ਜਿਸ ਘਟਨਾ ਨੂੰ ਛੋਟਾ ਕਰਕੇ ਆਂਕੜਿਆ ਜਾ ਰਿਹਾ ਕਿਉਂਕਿ ਇਹ ਸਿੱਖ ਮਾਰੇ ਗਏ ਪੱਚੀ ਹਜ਼ਾਰ ਲੋਕ ਜਿਹੜੇ ਕਿ ਅਣਪਛਾਤੇ ਚੁੱਕ ਕੇ ਉਹਨਾਂ ਨੂੰ ਸਾੜੀਆਂ ਲਾਸ਼ਾਂ ਸਾੜੀਆਂ ਤੇ ਉਹਨਾਂ ਨੂੰ ਦੱਸਿਆ ਕਿ ਅਣਪਛਾਤੇ ਨੇ ਪੱਚੀ ਹਜ਼ਾਰ ਲੋਕ ਛੋਟੀ ਮੋਟੀ ਗੱਲ ਨਹੀਂ, ਪੱਚੀ ਬੰਦੇ ਨਹੀਂ ਇਹ, ਪੱਚੀ ਢਾਈ ਸੌ ਨਹੀਂ ਗਏ, ਪੱਚੀ ਸੌ ਨਹੀਂ ਗਏ, ਪੱਚੀ ਹਜ਼ਾਰ ਦੇ ਕਰੀਬ ਇਹ ਗੱਲ ਇੱਕ ਦੇਖਣ ਵਿੱਚ ਆਈ ਹੈ ਤੇ ਪੱਕੀ ਹੈ ਇਹ ਕਿਉਂਕਿ ਇਸ ਫਿਲਮ ਦੇ ਵਿੱਚ ਜਿੰਨੇ ਤੱਥ ਨੇ ਉਹ ਸਾਰੇ ਤੱਥ ਰਿਕਾਰਡ ਦੇ ਵਿੱਚ ਨੇ ਉਹ ਰਿਕਾਰਡ ਦੇ ਵਿੱਚ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ, ਤੇ ਜਿਹੜੀਆਂ ਜਿਹੜੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ, ਉਹ ਸਾਰੇ ਅੰਕੜੇ ਇਕੱਠੇ ਕਰਕੇ ਸਾਰਾ ਕੁਝ ਕੀਤਾ ਗਿਆ।
ਜੀ, ਜੀ। ਜੀ। ਜੀ ਜੀ ਜੀ। ਜੀ, ਜੀ। ਠੀਕ ਹੈ ਜੀ,
ਜਦੋਂ ਕਿ ਇਹ ਗੱਲ ਦਿਖਾਈ ਦਿੰਦੀ ਸੀ ਖਾਲੜਾ ਸਾਹਿਬ ਨੂੰ ਕਿ ਮੈਨੂੰ ਐਲੀਮੀਨੇਟ ਕਰ ਦੇਣਗੇ ਤੇ ਉਹ ਵਿਚਾਰੇ ਹੋਏ, ਪਰ ਉਹ ਆਪਣੇ ਉਸ ਇਰਾਦੇ ਤੇ ਅਡਿੰਗ ਰਹੇ ਤੇ ਉਹਨਾਂ ਨੇ ਉਹ ਕੰਮ ਕੀਤਾ ਜਿਹੜਾ ਕੰਮ ਬਹੁਤ ਵੱਡਾ ਕੰਮ ਹੈ, ਜਿਹੜੀ ਸਿੱਖ ਕੌਮ ਜਿਸ ਕਾਰਜ ਨੂੰ ਹਮੇਸ਼ਾ ਯਾਦ ਰੱਖੂਗੀ।
ਜੀ,
ਤੇ ਮੈਂ ਤਾਂ ਇੱਕ ਦੂਜੇ ਪਾਸੇ ਇਹ ਵੀ ਗੱਲ ਕਰਦਾ ਕਿ ਜਿਹੜਾ ਕੁਝ ਉਹਨਾਂ ਨੇ ਕੀਤਾ, ਜਿਸ ਗੱਲ ਕਰਕੇ ਜਾਣੇ ਜਾਂਦੇ ਸੀ, ਉਹਨਾਂ ਨੂੰ ਹਿਊਮਨ ਰਾਈਟਸ ਐਕਟਿਵਿਸਟ ਦੇ ਨਾਂ ਤੇ ਜਾਣਿਆ ਗਿਆ।
ਜੀ ਜੀ, ਬਿਲਕੁਲ ਜੀ।
ਤੇ ਹਿਊਮਨ ਰਾਈਟਸ ਦਾ ਮਤਲਬ ਕਿ ਮਨੁੱਖੀ ਹੱਕਾਂ ਦੀ ਗੱਲ ਕਰਨਾ, ਇਹ ਸੰਵਿਧਾਨ ਦਾ ਪਹਿਲਾ ਪੰਨਾ ਵਾ। ਸੰਵਿਧਾਨ ਸਾਡਾ ਕਹਿੰਦਾ ਕਿ ਜੇ ਤੁਸੀਂ ਮਨੁੱਖੀ ਹੱਕਾਂ ਦੀ ਗੱਲ ਕਰਦੇ ਹੋ ਤੇ ਉਹ ਸੰਵਿਧਾਨ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਅਧਿਆਇ ਦੇ ਵਿੱਚ ਉਹ ਤੁਹਾਨੂੰ ਕਹਿੰਦਾ ਕਿ ਤੁਸੀਂ ਸੰਵਿਧਾਨ ਦੇ ਅਨੁਕੂਲ ਕੰਮ ਕਰ ਰਹੇ ਅੱਜ ਇੱਥੇ ਦੇਸ਼ ਦੇ ਅੰਦਰ ਇੱਥੋਂ ਦੀਆਂ ਪਾਰਟੀਆਂ ਜਿਹੜੀਆਂ, ਇੱਕ ਪਾਰਟੀ ਤਾਂ ਸੰਵਿਧਾਨ ਹੱਥ 'ਚ ਫੜ ਕੇ ਵੋਟਾਂ ਮੰਗਦੀ ਹੈ ਦੂਜੀ ਪਾਰਟੀ ਕਹਿੰਦੀ ਹੈ ਵੀ ਜਿਹੜਾ ਸੰਵਿਧਾਨ ਦੀ ਕਿਤਾਬ ਸਾਡੇ ਲਈ ਧਾਰਮਿਕ ਗ੍ਰੰਥ ਹੈ ਪਰ ਉਸੇ ਸੰਵਿਧਾਨ ਦੇ ਅਨੁਕੂਲ ਚੱਲ ਕੇ ਜਿਹੜਾ ਹੋਇਆ ਜ਼ੁਲਮ, ਜ਼ਿਆਦਤੀ ਹੋਈ ਹੈ ਉਸ ਗੱਲ ਨੂੰ ਲੈ ਕੇ ਖਾਲੜਾ ਸਾਹਿਬ ਨੇ ਜੋ ਗੱਲ ਕੀਤੀ ਹੈ, ਅੱਜ ਦੇਸ਼ ਦੇ ਲੋਕਾਂ ਨੂੰ ਸੰਵਿਧਾਨ ਦਾ ਰਾਖਾ ਸ਼ਹੀਦ ਐਲਾਨਣਾ ਚਾਹੀਦਾ।
ਜੀ। ਜੀ, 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 ਜੀ,
ਭਾਵੇਂ ਕਿ ਸਿੱਖਾਂ ਦੇ ਉਹ ਸ਼ਹੀਦ ਨੇ ਸਿੱਖਾਂ ਲਈ ਉਹ ਬਹੁਤ ਵੱਡੀ ਕੁਰਬਾਨੀ ਹੈ ਜਿਹੜੀ ਜਿਹੜੀ ਕਿਤੇ ਵੀ ਮਿਟਾਈ ਨਹੀਂ ਜਾ ਸਕਦੀ, ਕਦਰ ਹੈ ਸਿੱਖਾਂ ਦੇ ਅੰਦਰ ਤੇ ਉਹ ਜਿਹੜੀ ਫਿਲਮ ਬਣੀ ਹੈ ਜਿਹੜੀ ਸੌ ਪੈਸੇ ਸਹੀ ਗੱਲ ਦਰਸਾਉਂਦੀ ਆ ਜਿਹੜੀ ਸੀ ਐਸ ਟਾਪਾਂ ਦੀ ਗੱਲ ਕਰਦੀ ਆ, ਜਿਹੜੀ ਨਹਿਰਾਂ ਦੇ ਕੰਢਿਆਂ ਦੀ ਗੱਲ ਕਰਦੀ ਆ, ਜਿਹੜੇ ਪੁਲਾਂ ਦੀ ਗੱਲ ਕਰਦੀ ਆ, ਜਿਹੜੇ ਦਰਿਆਵਾਂ ਦੇ ਵਿੱਚ ਵਹਾਏ ਗਏ ਜਿਹੜੇ ਲੋਕ ਆ ਅਣਪਛਾਤੇ ਕਰਕੇ ਉਹਨਾਂ ਦੀ ਗੱਲ ਕਰਦੀ ਆ।
ਜੀ, ਜੀ। ਜੀ,
ਇੱਕ ਇੱਕ ਫਿਲਮ ਜਿਹੜੀ ਆ ਮੈਂ ਦੱਸਣਾ ਚਾਹੁੰਦਾ ਵੀ ਉਹ ਹਿੰਦੁਸਤਾਨ ਨੂੰ ਛੱਡ ਕੇ ਦੂਸਰੀ ਦੁਨੀਆ, ਬਾਕੀ ਦੁਨੀਆ 'ਚ ਨਸ਼ਰ ਹੋ ਰਹੀ ਹੈ।
ਬਿਲਕੁਲ ਜੀ।
ਪਰ ਸਾਨੂੰ ਇਹ ਇੱਕ ਸ਼ਰਮਿੰਦਗੀ ਹੈ ਕਿ ਅਸੀਂ ਆਪਣੇ ਆਪ ਨੂੰ ਲੋਕਤੰਤਰ ਕਹਿਣ ਵਾਲਾ ਦੇਸ਼ ਜਿਹੜਾ ਉਹ ਉਸ ਫਿਲਮ ਦੇ ਨਾਲ ਜ਼ਿਆਦਤੀ ਕਰ ਰਿਹਾ।
ਜੀ,
ਕਹਿੰਦੇ ਇੱਕ ਸੌ ਵੀਹ ਕੱਟਾਂ ਦੇ ਵਿੱਚ ਕੀ ਗੱਲਾਂ ਨੇ, ਕਹਿੰਦੇ ਖਾਲੜਾ ਸਾਹਿਬ ਦਾ ਨਾਂ ਕੱਟ ਦਿੱਤਾ ਜਾਵੇ ਉਹਨਾਂ ਸ਼ਮਸ਼ਾਨ ਘਾਟਾਂ ਦੇ ਸ਼ਹਿਰਾਂ ਦਾ ਨਾਮ ਕੱਟ ਦਿੱਤਾ ਜਾਵੇ।
ਜੀ,
ਹੋਰ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ ਜਦੋਂ ਇੱਕ ਸੌ ਵੀਹ ਕੱਟ ਲਾਏ ਜਾ ਰਹੇ ਨੇ ਤੇ ਫਿਲਮ ਦੇ ਵਿੱਚ ਬਚੇਗਾ ਕੀ?
ਜੀ।
ਬੜੀ ਦਲੇਰੀ ਕੀਤੀ ਹੈ ਪ੍ਰੋਡਿਊਸਰ ਨੇ ਕਿ ਉਹਨੇ ਕਿਹਾ ਕਿ ਇੱਕ ਸੌ ਵੀਹ ਕੱਟਾਂ ਨਾਲ ਮੈਂ ਫਿਲਮ ਨਹੀਂ ਜਾਰੀ ਕਰਾਂਗਾ ਇਹ ਉਹਦੀ ਉਹਦੀ ਵੱਡੀ ਆ, ਮੈਂ ਸਮਝਦਾ ਕਿ ਉਹਦੀ ਸਪੋਰਟ ਕਰਨੀ ਚਾਹੀਦੀ ਆ।
ਜੀ। ਬਿਲਕੁਲ।
ਅੱਜ ਦੁਨੀਆ 'ਚ ਬੈਠੇ ਸਿੱਖ ਜਿਹੜੇ ਆ, ਮਾਨਵ ਅਧਿਕਾਰਾਂ ਦੀ ਗੱਲ ਕਰਨ ਵਾਲੇ ਲੋਕ, ਉਹਦੀ ਉਹਦੀ ਕਦਰ ਕਰਨ, ਉਸ ਨੂੰ ਉਹਦੀ ਮਦਦ ਕਰਨ ਤਾਂ ਕਿ ਉਹ ਇਸ ਤੋਂ ਅੱਗੇ ਵੱਧ ਕੇ ਜਿਹੜੇ ਸਿੱਖਾਂ ਨਾਲ ਵਾਪਰੀਆਂ ਦੁਰਘਟਨਾਵਾਂ ਨੇ ਉਹਨਾਂ ਨੂੰ ਹੋਰ ਨਸ਼ਰ ਕਰਨ ਦਾ ਹੌਸਲਾ।
ਜੀ। ਗਰੇਵਾਲ ਜੀ, ਤੁਹਾਡਾ akaal channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਤੁਸੀਂ ਹੁਣੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ kangana ranaut ਦੀ ਜੋ ਫਿਲਮ ਐਮਰਜੈਂਸੀ ਰਿਲੀਜ਼ ਹੋਈ ਹੈ ਉਸ ਦੇ ਵਿੱਚ ਸਿੱਖਾਂ ਦੀ ਅਕਸ ਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਲਈ ਹੀ ਐਸਜੀਪੀਸੀ ਮੈਂਬਰ ਜਾਂ ਸਿੱਖ ਸੰਗਤਾਂ ਵੱਲੋਂ ਭਾਰੀ ਵਿਰੋਧ ਕੀਤਾ ਗਿਆ ਅਤੇ ਪੰਜਾਬ ਦੇ ਕਿਸੇ ਵੀ ਥੀਏਟਰ ਵਿੱਚ ਉਸ ਨੂੰ ਫਿਲਮ ਨੂੰ ਰਿਲੀਜ਼ ਹੋਣ ਨੂੰ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਸੈਂਟਰ ਨੂੰ ਵੀ ਅਤੇ ਪੰਜਾਬ ਸਰਕਾਰ ਨੂੰ ਵੀ ਲਗਾਤਾਰ ਰਾਬਤੇ ਵਿੱਚ ਸਨ ਕਿ ਜੋ ਇਸ ਵਿੱਚ ਆਬਜੈਕਸ਼ਨੇਬਲ ਜੋ ਕੱਟ ਨੇ, ਜੋ ਸੀਨ ਦਿਖਾਏ ਗਏ ਨੇ ਸਿੱਖਾਂ ਪ੍ਰਤੀ, ਉਸ ਨੂੰ ਰਿਮੂਵ ਕਰ ਦਿੱਤਾ ਜਾਵੇ, ਲੇਕਿਨ ਨਾ ਹੀ ਉਹ ਸੀਨ ਕਹਿੰਦੇ ਹਟਾਏ ਗਏ ਨੇ। ਇਸ ਲਈ ਹੀ ਅਸੀਂ ਇਸ ਫਿਲਮ ਦਾ ਭਾਰੀ ਵਿਰੋਧ ਕਰ ਰਹੇ ਹਾਂ। ਦੂਜੇ ਪਾਸੇ ਉਹਨਾਂ ਨੇ ਹੈਰਾਨੀ ਜਤਾਈ ਹੈ ਕਿ ਜੋ ਭਾਈ jaswant singh khalra ਤੇ ਆਧਾਰਿਤ ਫਿਲਮ ਤੇ ਮੂਵੀ ਬਣ ਰਹੀ ਹੈ punjab ਪਚਾਨਵੇਂ, ਉਸ ਨੂੰ ਪੰਜਾਬ ਜਾਂ ਭਾਰਤ ਵਿੱਚ ਨਹੀਂ ਰਿਲੀਜ਼ ਹੋਣ ਦਿੱਤਾ ਜਾ ਰਿਹਾ, ਜਦ ਕਿ ਹੁਣ ਡਾਇਰੈਕਟਰ ਨੇ ਇਹ ਡਿਸਾਈਡ ਕੀਤਾ ਕਿ ਪੂਰੇ ਵਰਲਡ ਵਿੱਚ ਉਸ ਨੂੰ ਰਿਲੀਜ਼ ਕੀਤਾ ਜਾਵੇ, ਕਿਉਂਕਿ ਭਾਰਤ ਸਰਕਾਰ ਕਹਿ ਰਹੀ ਸੀ ਕਿ ਇੱਕ ਸੌ ਵੀਹ ਕੱਟ ਲਗਾਏ ਜਾਣਗੇ ਫਿਲਮ ਦੇ ਵਿੱਚ ਅਤੇ ਕੁਝ ਹੋਰ ਚੇਂਜਸ ਜਿਵੇਂ ਕਿ ਫਿਲਮ ਦਾ ਨਾਮ ਵੀ ਚੇਂਜ ਕੀਤਾ ਜਾਵੇ ਤਾਂ ਹੀ ਭਾਰਤ ਵਿੱਚ ਫਿਲਮ ਇਹ ਰਿਲੀਜ਼ ਹੋਣ ਦਿੱਤੀ ਜਾਵੇਗੀ। ਗਰੇਵਾਲ ਨੇ ਕਿਹਾ ਕਿ ਇਹ ਬਹੁਤ ਹੀ ਹੈਰਾਨੀਜਨਕ ਹੈ ਜਿੱਥੇ ਭਾਈ ਖਾਲੜਾ ਜੀ ਜੋ ਮਨੁੱਖੀ ਅਧਿਕਾਰਾਂ ਦੇ ਹੱਕਾਂ ਲਈ ਲੜ ਰਹੇ ਸਨ ਅਤੇ ਉਸ ਦੇ ਸੰਬੰਧ ਵਿੱਚ ਉਹਨਾਂ ਦੀ ਕੁਰਬਾਨੀ ਹੋ ਗਈ, ਲੇਕਿਨ ਫਿਲਮ ਨੂੰ ਦਰਸਾਉਣ ਦੀ ਬਜਾਏ ਜਾਂ ਉਹਨਾਂ ਨੂੰ ਸਨਮਾਨਿਤ ਕਰਨ ਦੀ ਬਜਾਏ ਫਿਲਮ ਨੂੰ ਭਾਰਤ ਵਿੱਚ ਰੋਕਿਆ ਜਾ ਰਿਹਾ ਹੈ। ਤੋ ਇਸ ਦੇ ਸੰਬੰਧ ਵਿੱਚ ਵਧੇਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਤੁਹਾਡਾ akaal channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।